ਸਭ ਤੋਂ ਪਹਿਲਾਂ ਅੱਜ ਦੀ ਵਿਸ਼ੇਸ਼ ਤੇ ਵੱਡੀ ਖਬਰ ਏਅਰ ਕੈਨੇਡਾ ਦੇ ਜਿਹੜੇ ਫਲਾਈਟ ਅਟੈਂਡੈਂਟ ਨੇ ਦਸ ਹਜ਼ਾਰ, ਉਹਨਾਂ ਦੀ ਹੜਤਾਲ ਜਿਹੜੀ ਆ ਉਹ ਅੱਧ ਵਿਚਾਲੇ ਅਟਕੀ। ਦੱਸ ਦਈਏ ਕਿ ਕੈਨੇਡਾ ਸਰਕਾਰ ਨੇ ਇਹਦੇ ਵਿੱਚ ਇੰਟਰਵੇਨ ਕੀਤਾ ਸੀਗਾ ਤੇ ਉਹਨਾਂ ਨੂੰ ਬੈਕ ਟੂ ਵਰਕ the order ਕੀਤਾ ਸੀਗਾ, ਜਿਹੜਾ ਕਿ ਯੂਨੀਅਨ ਨੇ ਮੰਗਣ ਤੋਂ ਮੰਨਣ ਤੋਂ ਨਾ ਕਰ ਦਿੱਤਾ ਹੈ। ਤੇ ਬੈਕ ਟੂ ਵਰਕ ਜਿਹੜੇ ਆਰਡਰ ਸੀ ਫੈਡਰਲ ਲੇਬਰ ਬੋਰਡ ਦੇ, ਉਸ ਨੂੰ ਮੰਨਣ ਤੋਂ ਨਾ ਕਰ ਦਿੱਤਾ। ਦੱਸ ਦਈਏ ਕਿ ਦਸ ਹਜ਼ਾਰ ਦੇ ਲਗਭਗ ਫਲਾਈਟ ਅਟੈਂਡੈਂਟ ਜਿਹੜੇ ਨੇ ਉਹ ਆਪਣੀ ਹੜਤਾਲ ਤੇ ਨੇ ਔਰ ਉਹ ਮੰਗ ਕਰ ਰਹੇ ਨੇ ਕਿ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ। ਦੱਸ ਦਈਏ ਕਿ ਇਹਦੇ ਵਿੱਚ ਸੱਤਰ ਪਰਸੈਂਟ ਜਿਹੜੀਆਂ ਔਰਤਾਂ ਨੇ ਔਰ ਜਿਨ੍ਹਾਂ ਦੇ ਵਿੱਚੋਂ ਸੌ ਪਰਸੈਂਟ ਨੂੰ ਟੋਟਲ ਅਨਪੇਡ ਵਰਕ ਨਾਲ ਕੰਮ ਕਰਨਾ ਪੈ ਰਿਹਾ ਸੀਗਾ। ਫੈਡਰਲ ਮਿਨਿਸਟਰ ਪੈਟੀ ਹਰਜ਼ੂ ਦਾ ਸੈਚਰਡੇ ਇੱਕ ਆਰਡਰ ਆਇਆ ਸੀ। ਇਹ ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਦੇ ਆਰਡਰ ਸੀਗੇ ਜਿਹੜੇ ਕਿ ਯੂਨੀਅਨ ਨੇ ਮੰਨਣ ਤੋਂ ਨਾ ਕਰ ਦਿੱਤਾ। ਉਹਨਾਂ ਨੇ ਇਹ ਆਰਡਰ ਜਿਹੜਾ ਆ ਉਹ ਐਸ ਇੱਕ ਸੌ ਸੱਤ ਕੈਨੇਡਾ ਲੇਬਰ ਕੋਡ ਤਹਿਤ ਜਿਹੜਾ ਸੀਗਾ ਉਹ ਕੀਤਾ ਸੀਗਾ ਕਿ ਤੁਸੀਂ ਆਪਣੇ ਕੰਮ ਤੇ ਵਾਪਸ ਆਓ। ਹਾਲਾਂਕਿ ਵਰਕਰਸ ਨੇ ਇਸ ਨੂੰ ਮੰਨਣ ਤੋਂ ਨਾ ਕਰ ਦਿੱਤੀ ਹੈ। ਇਹ ਵੀ ਇਸ ਵਕਤ ਖਬਰਾਂ ਕਿ ਕੈਨੇਡਾ ਦੇ ਵੱਡੇ ਏਅਰਪੋਰਟ, ਖਾਸ ਤੌਰ ਤੇ ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਪਰ ਪਿਕਟ ਲਾਈਨ ਦੇ ਉੱਪਰ ਇਸ ਵਕਤ ਜਿਹੜੇ ਸੈਂਕੜੇ ਵਰਕਰਸ ਨੇ ਉਹ ਮੁਜ਼ਾਹਰਾ ਕਰ ਰਹੇ ਨੇ। ਉਧਰ ਏਅਰ ਕੈਨੇਡਾ ਨੇ ਇਸ ਗੱਲ ਦੀ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਅੱਜ ਉਹ ਜਹਾਜ਼ ਚਲਾਉਣਗੇ ਹੀ ਚਲਾਉਣਗੇ। ਹੁਣ ਇਹ ਖਬਰਾਂ ਤੁਹਾਨੂੰ ਸਾਂਝੀਆਂ ਅਸੀਂ ਕਰ ਰਹੇ ਹਾਂ ਕਿ ਉਹ ਬਗੈਰ ਦਸ ਹਜ਼ਾਰ ਜਿਹੜੇ ਵਰਕਰਸ ਨੇ ਉਹਨਾਂ ਤੋਂ ਆਪਣੀਆਂ ਫਲਾਈਟਾਂ ਨੂੰ ਜਿਹੜੇ ਆ ਉਹ ਚਾਲੂ ਕਿੱਦਾਂ ਕਰਨਗੇ, ਇਹ ਇੱਕ ਵੱਡਾ ਸਵਾਲ ਰਹੇਗਾ। ਹਾਲ ਦੀ ਘੜੀ ਹਜ਼ਾਰਾਂ ਲੋਕ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਏਅਰ ਕੈਨੇਡਾ ਦੀਆਂ ਫਲਾਈਟਸ ਜਿਹੜੀਆਂ ਕੈਂਸਲ ਨੇ ਕੈਨੇਡਾ 'ਚ ਤੇ ਵਰਲਡ ਵਾਈਡ ਜਿੱਥੇ ਵੀ ਹੈ। ਸੋ ਇਸ ਨੂੰ ਲੈ ਕੇ ਚਰਚਾ ਬਣੀ ਹੋਈ ਹੈ। ਦਸ ਹਜ਼ਾਰ ਜਿਹੜੇ ਨੇ ਫਲਾਈਟ ਅਟੈਂਡੈਂਟਸ ਨੇ ਉਹਨਾਂ ਨੇ ਆਪਣੀ ਸਟ੍ਰਾਈਕ ਜਿਹੜੀ ਆ ਕੀਤੀ ਹੋਈ ਆ। ਬੈਕ ਟੂ ਵਰਕ the order ਜਿਹੜਾ ਸਰਕਾਰ ਦਾ ਫਰਮਾਨ ਆ ਉਹਨਾਂ ਨੂੰ ਉਹਨਾਂ ਨੇ ਮੰਨਣ ਤੋਂ ਨਾ ਕਰ ਦਿੱਤੀ ਆ। ਚਰਚਾ ਬਣੀ ਰਹੇਗੀ, ਅਪਡੇਟ ਬਣੀ ਰਹੇਗੀ। ਹਾਲ ਦੀ ਘੜੀ ਇਸ ਖਬਰ ਦੇ ਨਾਲ ਇੱਥੇ ਖਤਮ ਕਰਦੇ ਹਾਂ ਕਿ ਸਰਕਾਰ ਦੇ ਆਰਡਰਾਂ ਦੇ ਬਾਵਜੂਦ ਵੀ ਏਅਰ ਕੈਨੇਡਾ ਦੇ ਜਹਾਜ਼ ਚੱਲਦੇ ਨਜ਼ਰ ਨਹੀਂ ਆ ਰਹੇ। ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਜਿਸ ਦੀ ਲਗਾਤਾਰ ਬਹੁਤ ਚਰਚਾ ਸੀ ਉਹ ਸੀਗੀ ਕਰਾਫੋਰਡ ਬੈਟਲ ਰਿਵਰ ਦੀ ਇਲੈਕਸ਼ਨ। ਇਹ ਇੱਥੇ ਦੋ ਸੌ ਤੋਂ ਵੱਧ ਕੈਂਡੀਡੇਟਸ ਨੇ। ਅਲਬਰਟਾ ਦੀ ਇੱਕ ਪੇਂਡੂ ਖੇਤਰ ਦੀ ਇਹ ਸੀਟ ਹੈ ਜਿਹੜੀ ਪੀਅਰ ਪੋਲੀਐਵ ਸਾਹਿਬ ਨੂੰ ਦੁਬਾਰਾ ਪਾਰਲੀਮੈਂਟ ਲਿਆਉਣ ਵਾਸਤੇ ਖਾਲੀ ਕੀਤੀ ਗਈ ਸੀਗੀ। ਅੱਜ ਉਸ ਦਾ ਇਲੈਕਸ਼ਨ ਡੇ ਆ।
ਦੋ ਸੌ ਤੇਰਾਂ ਇਹਦੇ ਵਿੱਚ ਕੈਂਡੀਡੇਟਸ ਨੇ ਔਰ ਇਲੈਕਸ਼ਨ ਕੈਨੇਡਾ ਦੇ ਆਰਡਰ ਅਨੁਸਾਰ ਟਿਕ ਨਹੀਂ ਮਾਰੀ ਜਾਏਗੀ, ਕਿਉਂਕਿ ਐਡਾ ਲੰਮਾ ਬੈਲਟ ਪੇਪਰ ਹੈ। ਇਸ ਕਰਕੇ ਤੁਸੀਂ ਆਪਣੇ ਪਸੰਦੀਦੇ ਕੈਂਡੀਡੇਟ ਦਾ ਨਾਂ ਜਿਹੜਾ ਉਹ ਪੈਨਸਲ ਦੇ ਨਾਲ ਪ੍ਰਿੰਟ ਕਰੋਗੇ। ਸੋ ਖਬਰਾਂ ਆ ਰਹੀਆਂ ਨੇ ਇਸ ਵਕਤ ਕਿ ਬੈਕਟਲ ਰਿਵਰ ਕ੍ਰਾਫੋਰਡ ਦੀ ਜਿਹੜੀ ਇਲੈਕਸ਼ਨ ਨੇ, ਉਸ ਦੇ ਮਾਮਲੇ ਦੇ ਵਿੱਚ ਬਹੁਤ ਹੀ ਪੋਸਿਬਿਲਿਟੀ, ਸੰਭਾਵਨਾ ਲੱਗਦੀ ਆ, ਜਿਹੜੇ ਕੁਛ ਮਾਹਰ ਮੰਨਦੇ ਨੇ ਕਿ ਕੰਜ਼ਰਵੇਟਿਵ ਇਸ ਆਪਣੀ ਸੀਟ ਨੂੰ ਰੀਟੇਨ ਕਰੇਗੀ। ਭਾਵ ਐਕਸਪੈਕਟਡ ਆ ਕਿ ਮਿਸਟਰ ਪੀਅਰ ਪੋਲੀਵਰ ਇਸ ਨੂੰ ਹੈਂਡਲ ਕਰ ਲੈਣਗੇ, ਇਸ ਨੂੰ ਜਿੱਤ ਜਾਣਗੇ ਤੇ ਦੁਬਾਰਾ ਪਾਰਲੀਮੈਂਟ ਚੁਣ ਕੇ ਵਾਪਸ ਉਹ ਜਾ ਸਕਦੇ ਨੇ। ਅੱਜ ਦੀ ਬਾਕੀ ਇਲੈਕਸ਼ਨ ਤੋਂ ਪਤਾ ਲੱਗੇਗਾ ਅੱਜ ਦੀਆਂ ਕੀ ਵੋਟਾਂ ਪਾਉਂਦੇ ਨੇ ਲੋਕ, ਬਟ ਦੋ ਸੌ ਤੇਰਾਂ ਤੋਂ ਵੱਧ ਕੈਂਡੀਡੇਟਸ ਨੇ। ਅਪਡੇਟ ਤੁਹਾਡੇ ਨਾਲ ਜਾਰੀ ਰਹੇਗੀ ਜੀ। ਉਧਰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਤੇ ਰਸ਼ੀਆ ਦੇ ਮੁਖੀ ਮਿਸਟਰ ਪੁਤਿਨ ਦੀ ਜਿਹੜੀ ਮੀਟਿੰਗ ਸੀ, ਬੇਸੱਟਾ ਨਿਕਲੀ ਹੈ। ਉਹਦੇ ਬਾਰੇ ਡਿਟੇਲਸ ਅਸੀਂ ਬਾਅਦ ਸਾਂਝੇ ਕਰਾਂਗੇ ਇੰਟਰਨੈਸ਼ਨਲ ਲੋ ਦੇ ਵਿੱਚ, ਪਰ ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਨੇ ਯੂਐਸ ਪ੍ਰੈਜ਼ੀਡੈਂਟ ਦੀ ਪ੍ਰੇਸ ਕੀਤੀ ਆ, ਉਹਨਾਂ ਦੀ ਸਲਾਹਨਾ ਕੀਤੀ ਆ ਵੀ ਉਹ ਇੱਕ ਵਧੀਆ ਮਾਹੌਲ ਜਿਹੜਾ ਆ ਉਹ ਤਿਆਰ ਕਰਨ ਆਏ ਨੇ ਤੇ ਰਸ਼ੀਆ ਨੂੰ ਇੱਕ ਵਧੀਆ ਓਪਰਚੁਨਿਟੀ ਦਿੱਤੀ ਆ ਕਿ ਜਿਹੜੀ ਇਲੀਗਲ ਵਾਰ ਯੂਕਰੇਨ ਦੇ ਖਿਲਾਫ ਉਹਨਾਂ ਨੇ ਸ਼ੁਰੂ ਕੀਤੀ ਹੋਈ ਆ, ਉਸ ਨੂੰ ਉਹ ਖਤਮ ਕਰ ਸਕਣ। Mister Carney U S president Donald Trump ਦੀ ਇਸ ਮਾਮਲੇ ਦੇ ਵਿੱਚ ਜਿਹੜੀ ਉਹ ਤਾਰੀਫ ਕਰਦੇ ਨਜ਼ਰ ਆਏ ਨੇ ਔਰ ਇਹ ਫਰਾਈਡੇ ਵਾਲੇ ਦਿਨ ਮੀਟਿੰਗ ਸੀ ਜਿਹੜੀ ਕਿ ਖਬਰ ਹੈ ਕਿ ਬੇਸਿੱਟਾ ਨਿਕਲੀ ਆ, ਬਟ ਪ੍ਰੈਜ਼ੀਡੈਂਟ ਜਿਹੜੇ ਜ਼ੈਲੈਂਸਕੀ ਨੇ, ਉਹਨਾਂ ਦੀ ਸਪੋਰਟ ਕਰਦੇ ਫਿਰ ਨਜ਼ਰ ਆਏ ਨੇ ਕੈਨੇਡੀਅਨ ਪ੍ਰਾਈਮ ਮਿਨਿਸਟਰ। ਔਰ ਇੱਕ ਜਿਹੜੀ ਯੂਰਪੀਅਨ ਯੂਨੀਅਨ ਤੇ ਨਾਲ ਵਲਾਦੀਮੀਰ ਜ਼ੈਲੈਂਸਕੀ ਦੀ ਇੱਕ ਮੀਟਿੰਗ ਹੋਈ ਹੈ ਇਹਨਾਂ ਦੀ ਆਪਸੀ, ਜਿਹਦੇ ਵਿੱਚ ਪ੍ਰਧਾਨ ਮੰਤਰੀ ਮਿਸਟਰ ਕਾਰਨੀ ਨੇ ਇਸ ਮੀਟਿੰਗ ਨੂੰ ਵਰਚੁਅਲੀ ਜਿਹੜਾ ਸੰਬੋਧਨ ਕੀਤਾ ਗਿਆ। ਕੈਨੇਡੀਅਨ ਮੀਡੀਆ ਇਸ ਨੂੰ ਸੋ ਕਾਲਡ ਕੋਆਰਡੀਨੇਟਿੰਗ ਮੀਟਿੰਗ ਜਿਹੜਾ ਕਿਹਾ ਗਿਆ। ਇਸ ਬਾਰੇ ਅਜੇ ਅਪਡੇਟ ਨਹੀਂ ਆਈ ਕਿ ਇਹਨਾਂ ਮੁਲਕਾਂ ਦੀ ਜਿਹੜੀ ਆਪਸ ਗੱਲਬਾਤ ਹੋਈ ਆ, ਉਹਦਾ ਕੋਈ ਸਿੱਟਾ ਨਿਕਲਿਆ ਕਿ ਨਹੀਂ ਨਿਕਲਿਆ, ਪਰ ਹਾਲ ਦੀ ਘੜੀ ਇਸ ਜਿਹੜੀ ਕੋਲੀਜਨ ਦੀ ਸੀਗੀ ਮੀਟਿੰਗ ਹੋਈ ਆ ਯੂਰਪੀਅਨ ਯੂਨੀਅਨ ਦੇ ਲੀਡਰ ਦੀ ਮਿਸਟਰ ਜ਼ੈਲੈਂਸਕੀ ਤੇ ਇਹਦੇ ਵਿੱਚ Canadian Prime Minister Mister Mark Carney ਵੀ ਜਿਹੜੇ ਸ਼ਾਮਲ ਹੋਏ ਨੇ, ਉਹਦੇ ਵਿੱਚ ਉਹਨਾਂ ਨੇ ਆਉਣ ਵਾਲੇ ਹਾਲਾਤਾਂ ਨੂੰ ਜਿਹੜਾ ਡਿਸਕਸ ਕੀਤਾ ਹੈ। ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ, ਪਰ ਹਾਲ ਦੀ ਘੜੀ ਕੁਝ ਲੋਕਲ ਕੈਨੇਡਾ ਨਾਲ ਰਿਲੇਟਡ ਖਬਰਾਂ, ਉਹਦੇ ਤੇ ਆਪਾਂ ਅਪਡੇਟ ਕਰਦੇ ਹਾਂ ਜੀ। ਮਿਸਟਰ ਕਾਰਨੀ ਨਾਲ ਹੀ ਰਿਲੇਟਡ ਰਹਿੰਦੇ ਆ, ਉਹਨਾਂ ਨਾਲ ਦੋ ਤਿੰਨ ਖਬਰਾਂ ਨੇ। ਇੱਕ ਤਾਂ ਇਸ ਵਕਤ ਖਬਰਾਂ ਆ ਰਹੀਆਂ ਨੇ ਕਿ ਮਿਸਟਰ ਮਾਰਕ ਕਾਰਨੀ ਮੈਕਸੀਕੋ ਦੇ ਦੌਰੇ ਤੇ ਜਾਣਗੇ। ਹਾਲ ਦੀ ਘੜੀ ਜਿਹੜੀ ਸ਼ੈਡਿਊਲ ਡੇਟ ਨਜ਼ਰ ਆ ਰਹੀ ਆ ਪ੍ਰਾਈਮ ਮਿਨਿਸਟਰ ਆਫਿਸ ਤੋਂ, ਉਹ ਸਤੰਬਰ ਅਠਾਰਾਂ, ਸਤੰਬਰ ਅਠਾਰਾਂ ਨੂੰ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਜਿਹੜੇ ਆ ਉਹ ਮੈਕਸੀਕੋ ਦੌਰੇ ਤੇ ਜਿਹੜੇ ਜਾਣਗੇ। ਦੋਨੋਂ ਕੰਟਰੀ ਜਿਹੜੇ ਨੇ, ਉਹਨਾਂ ਨੂੰ ਅਮਰੀਕਾ ਦੇ ਟੈਰਿਫ ਦਾ ਜਿਹੜਾ ਉਹ ਕੁੰਡਾ ਆ, ਉਹ ਇਸ ਵਕਤ ਨਜ਼ਰ ਆ ਰਿਹਾ। ਦੱਸ ਦਈਏ ਕਿ ਕੈਨੇਡਾ ਨੂੰ ਜਿਹੜੇ ਕੁਸਮਾ ਦੇ ਅੰਡਰ ਨਹੀਂ ਆਉਂਦੇ ਗੁੱਡਸ, ਉਹਨਾਂ ਦੇ ਉੱਪਰ ਅਮਰੀਕਨ ਪ੍ਰੈਜ਼ੀਡੈਂਟ ਨੇ ਪੈਂਤੀ ਪਰਸੈਂਟ ਟੈਰਿਫ ਜਿਹੜਾ ਉਹ ਲਾਇਆ ਹੋਇਆ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਉੱਪਰ ਲਾਇਆ ਹੋਇਆ, ਪਰ ਮੈਕਸੀਕੋ ਨੂੰ ਹਾਲ ਦੀ ਘੜੀ ਵੀ ਉਸ ਤੋਂ ਐਗਜ਼ੈਂਪਟ ਕੀਤਾ ਹੋਇਆ। ਮੈਕਸੀਕੋ ਤੇ ਟੈਰਿਫ ਨਹੀਂ ਹੈਗੇ, ਕੈਨੇਡਾ ਦੇ ਉੱਪਰ ਪੈਂਤੀ ਪਰਸੈਂਟ ਟੈਰਿਫ ਨੇ। ਹੁਣ ਕੈਨੇਡੀਅਨ ਪ੍ਰਾਈਮ ਮਿਨਿਸਟਰ ਜਿਹੜੇ ਆ ਮੈਕਸੀਕੋ ਜਾਣਗੇ, ਦੋਨੋਂ ਮੁਲਕ ਆਪਸ 'ਚ ਗੱਲਬਾਤ ਕਰਨਗੇ ਕਿ ਆਉਣ ਵਾਲੇ ਸਮੇਂ ਦੇ ਉੱਪਰ ਜਿਹੜਾ ਇਹ ਕੋਸਮਾ ਆ, ਕੈਨੇਡਾ ਯੂ ਐਸ ਮੈਕਸੀਕੋ ਜਿਹੜਾ ਐਗਰੀਮੈਂਟ ਆ, ਦੱਸ ਦਈਏ ਕਿ ਵੀਹ ਸੌ ਛੱਬੀ ਚ ਐਕਸਪਾਇਰ ਹੋ ਰਿਹਾ ਤੇ ਮਿਸਟਰ ਡਗ ਫੋਰਡ, ਓਨਟਾਰੀਓ ਦੇ ਪ੍ਰੀਮੀਅਰ, ਇਸ ਗੱਲ ਦੀ ਵੀ ਵਾਰਨਿੰਗ ਦੇ ਚੁੱਕੇ ਨੇ ਕਿ ਇਹ ਵੀ ਕੋਈ ਪਤਾ ਨਹੀਂ ਕਿ ਡੋਨਲਡ ਟਰੰਪ ਇਸ ਨੂੰ ਵੀ ਮੰਨਣ ਤੋਂ ਨਾ ਕਰ ਦੇਣ, ਆਉਣ ਵਾਲੇ ਸਮੇਂ 'ਚ ਤੇ ਇਸ ਨੂੰ ਰੀਨਿਊ ਨਾ ਕਰਨ। ਦੱਸ ਦਈਏ ਕਿ ਕੈਨੇਡਾ ਨੂੰ ਵੱਡੇ ਪੱਧਰ ਤੇ ਅਜੇ ਰਾਹਤ ਹੈ ਕਿ ਜਿਹੜੇ ਕੋਸਮਾ ਦੇ ਅੰਡਰ ਸਾਡੇ ਗੁੱਡਸ ਆਉਂਦੇ ਨੇ, ਅਮਰੀਕਨ ਟੈਰਿਫ ਦੀ ਮਾਰ ਤੋਂ ਬਾਹਰ ਨੇ। ਬਹੁਤ ਥੋੜੇ ਜਿਹੜੇ ਪ੍ਰੋਡਕਟ ਨੇ ਕੈਨੇਡੀਅਨਸ ਜਿਹੜੇ ਆ ਉਹ ਇਹਦੇ ਅੰਡਰ ਆਉਂਦੇ ਨੇ। ਇਹਦੇ ਬਾਰੇ ਅਸੀਂ ਤੁਹਾਨੂੰ ਪਹਿਲਾਂ ਵੀ ਕਾਫੀ ਵਾਰੀ ਡਿਟੇਲ ਦੇ ਚੁੱਕੇ ਹਾਂ। ਹਾਲ ਦੀ ਘੜੀ ਕੈਨੇਡਾ ਦੇ ਉੱਪਰ ਟੈਰਿਫ ਦਾ ਰੌਲਾ, ਅਨਸਰਟਨਟੀ ਆ, ਉਹਦਾ ਖੌਫ ਆ। ਕੈਨੇਡਾ ਨੂੰ ਅਜੇ ਉਹਦਾ ਸੇਕ ਵੱਡੇ ਪੱਧਰ ਤੇ ਨਹੀਂ ਲੱਗਾ। ਜੇ ਕੋਈ ਡੀਲ ਸਿਰੇ ਨਹੀਂ ਚੜ੍ਹਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੱਗ ਸਕਦਾ ਜ਼ਿਆਦਾ, ਔਰ ਜਾਂ ਫਿਰ ਵੀਹ ਸੌ ਛੱਬੀ ਬਰੂਹਾਂ ਤੇ ਆ ਜਦੋਂ ਕੁਸਮਾ ਰੀਨਿਊ ਹੋਣਾ ਹੈ ਤੇ ਮਿਸਟਰ ਡੋਨਲਡ ਟਰੰਪ ਜਿਹੜੇ ਨੇ ਉਹ ਕੈਨੇਡਾ ਨੂੰ ਲਗਾਤਾਰ ਇਕਨੋਮਿਕ ਤੌਰ ਤੇ ਲੈਟ ਡਾਊਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਸਾਫ਼ ਨਜ਼ਰ ਆ ਰਿਹਾ ਹੈ, ਕੈਨੇਡੀਅਨ ਲੋਕਾਂ ਦੇ ਵਿੱਚ ਵੱਡਾ ਖੌਫ ਜਿਹੜਾ ਬਣਿਆ ਹੋਇਆ। ਇਹਦੇ ਬਾਰੇ ਬਾਕੀ ਡਿਟੇਲਸ ਅਸੀਂ ਤੁਹਾਡੇ ਨਾਲ ਆਉਣ ਵਾਲੇ ਦਿਨਾਂ 'ਚ ਸਾਂਝੀ ਕਰਦੇ ਰਵਾਂਗੇ। ਹੁਣ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ ਜੀ। ਅਗਲੀਆਂ ਦੋ ਵੱਡੀਆਂ ਖਬਰਾਂ ਨੇ। ਇੱਕ ਤਾਂ ਸਟੈਟਿਸਟਿਕਸ ਕੈਨੇਡਾ ਕੱਲ ਆਪਣੇ ਜਿਹੜੇ ਮਹਿੰਗਾਈ ਦਰ ਆ ਉਸ ਦੀ ਡਿਟੇਲ ਦੇਣਗੇ। ਜੂਨ ਮਹੀਨੇ 'ਚ ਕੈਨੇਡਾ ਦੀ ਮਹਿੰਗਾਈ ਇੱਕ ਪੁਆਇੰਟ ਨੌਂ ਪਰਸੈਂਟ ਤੇ ਰਹੀ ਸੀ, ਜਿਹੜੀ ਕਿ ਬੈਂਕ ਆਫ ਕੈਨੇਡਾ ਦੇ ਟਾਰਗੇਟ ਰੇਟ ਤੋਂ ਥੱਲੇ ਸੀ, ਕਿ ਬੈਂਕ ਆਫ ਕੈਨੇਡਾ ਚਾਹੁੰਦਾ ਹੈ ਕਿ ਕੈਨੇਡਾ 'ਚ ਜਿਹੜੀ ਇਨਫਲੇਸ਼ਨ ਆ ਉਹ ਦੋ ਪਰਸੈਂਟ ਦੇ ਆਲੇ ਦੁਆਲੇ ਰਵੇ। ਸੋ ਇੱਕ ਪੁਆਇੰਟ ਨੌਂ ਪਰਸੈਂਟ ਸੀਗੀ। ਕੱਲ ਇਸ ਦੀ ਰਿਪੋਰਟ ਆਏਗੀ, ਜਿਹਦੇ ਵਿੱਚ ਜੁਲਾਈ ਮਹੀਨੇ ਦੀ ਰਿਪੋਰਟ ਆ ਸਟੈਟਿਸਟਿਕਸ ਕੈਨੇਡਾ ਜਿਹੜਾ ਉਹ ਦੇਵੇਗਾ। ਇਸ ਦੱਸਦੀ ਕਿ ਦੋ ਤਿੰਨ ਵੱਡੇ ਫੈਕਟਰ ਨੇ ਜਿਹੜੇ ਅਸੀਂ ਤੁਹਾਨੂੰ ਬਾਰ-ਬਾਰ ਗਿਣਦੇ ਆ। ਕੈਨੇਡਾ ਦੀ ਜੀਡੀਪੀ ਕਿੱਧਰ ਨੂੰ ਜਾ ਰਹੀ ਹੈ, ਕੈਨੇਡਾ ਦੀ ਮਹਿੰਗਾਈ ਦਰ ਕਿੱਧਰ ਨੂੰ ਜਾ ਰਹੀ ਹੈ ਤੇ ਕੈਨੇਡਾ ਦੀ ਜਿਹੜੀ ਅਨਐਮਪਲੋਇਮੈਂਟ ਰੇਟ ਹੈ, ਭਾਵ ਜੌਬ ਸੈਕਟਰ ਜਿਹੜਾ ਉਹ ਕਿੱਥੇ ਕਿੱਥੇ ਖੜਾ ਹੈ। ਸੋ ਜਿਹੜੀ ਅਨਐਮਪਲੋਇਮੈਂਟ ਰੇਟ ਆ ਉਸ ਬਾਰੇ ਤੇ ਪਹਿਲਾਂ ਰਿਪੋਰਟ ਆ ਚੁੱਕੀ ਹੈ ਕਿ ਕੈਨੇਡਾ ਨੇ ਵੱਡੇ ਪੱਧਰ ਤੇ ਜੌਬ ਲਾਸਸ ਕੀਤੀਆਂ ਨੇ।
ਬਟ ਨਾਲ ਦੀ ਨਾਲ ਹੁਣ ਇਸ ਵਕਤ ਜਿਹੜੀ ਮਹਿੰਗਾਈ ਦਰ ਆ, ਉਸ ਦੀ ਰਿਪੋਰਟ ਜਿਹੜੀ ਕੱਲ ਆਉਣੀ ਆ, ਇਹ ਸਾਰੇ ਫੈਕਟਰ ਬੈਂਕ ਆਫ ਕੈਨੇਡਾ ਨੂੰ ਅਗਲੇ ਮਹੀਨੇ ਇੰਟਰਸਟ ਰੇਟ ਦਾ ਡਿਸੀਜਨ ਲੈਣ ਲਈ ਜਿਹੜਾ ਆ ਉਹ ਹੈਲਪ ਕਰਨਗੇ। ਪਰ ਹਾਲ ਦੀ ਘੜੀ ਮਾਹਰ ਇਹ ਮੰਨਦੇ ਨੇ ਕਿ ਇਸ ਵਾਰੀ ਬੈਂਕ ਆਫ ਕੈਨੇਡਾ ਇੱਕ ਕੁਆਟਰ ਦੀ ਗਿਰਾਵਟ ਕਰ ਸਕਦਾ ਹੈ। ਇੱਕ ਤੋਂ ਦੋ ਕੁਆਟਰ ਇਸ ਸਾਲ ਡਿੱਗਣ ਦੀ ਸੰਭਾਵਨਾ ਹੈ, ਜਿਸ ਦੇ ਵਿੱਚ ਸਤੰਬਰ ਮਹੀਨੇ ਦੀ ਮੀਟਿੰਗ ਦੇ ਵਿੱਚ ਇੱਕ ਕੁਆਟਰ ਜਿਹੜਾ ਉਹ ਡਿੱਗ ਸਕਦਾ ਹੈ। ਪਰ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿੰਨੇ ਇਕਨੋਮਿਕ ਮਾਹਰ ਨੇ, ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਜੇ ਇੱਕ ਕੁਆਟਰ ਬੈਂਕ ਆਫ ਕੈਨੇਡਾ ਡਿੱਗ ਵੀ ਦਿੰਦਾ ਹੈ ਤੇ ਕੈਨੇਡੀਅਨ ਨੂੰ ਕੋਈ ਬਹੁਤ ਵੱਡੀ ਰਾਹਤ ਮਿਲਣ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ, ਜਿੰਨੇ ਚਿਰ ਤੱਕ ਅਮਰੀਕਨ ਟੈਰਿਫ ਦੀ ਬੇਯਕੀਨੀ ਕੈਨੇਡਾ ਦੇ ਉੱਪਰ ਬਣੀ ਹੋਈ ਹੈ। ਜਿੰਨੇ ਚਿਰ ਤੱਕ ਉਹ ਕਿਸੇ ਸਿਰੇ ਨਹੀਂ ਲੱਗਦੀ, ਉਨੇ ਚਿਰ ਤੱਕ ਕੈਨੇਡੀਅਨ ਬਿਜ਼ਨਸ, ਕੈਨੇਡੀਅਨ ਕੰਜ਼ੂਮਰ ਦਾ ਬਾਹਰ ਨਿਕਲਣਾ ਜਿਹੜਾ ਉਹ ਹਾਲ ਦੀ ਘੜੀ ਔਖਾ ਨਜ਼ਰ ਆ ਰਿਹਾ ਹੈ। ਵੱਡੇ ਪੱਧਰ ਤੇ ਲੋਕਾਂ ਨੇ ਆਪਣੇ ਡਿਸੀਜਨ ਜਿਹੜੇ ਆ ਉਹਨਾਂ ਨੂੰ ਹੋਲਡ ਕੀਤਾ ਹੈ, ਚਾਹੇ ਉਹ ਬਿਜ਼ਨਸ ਨਾਲ ਰਿਲੇਟਡ ਹੈ, ਚਾਹੇ ਉਹ ਰੀਅਲ ਸਟੇਟ ਨਾਲ ਰਿਲੇਟਡ ਹੈ, ਉਹ ਉਸ ਨੂੰ ਹੋਲਡ ਕੀਤਾ ਹੋਇਆ। ਇਹਦੇ ਬਾਰੇ ਅਪਡੇਟ ਲਗਾਤਾਰ ਤੁਹਾਡੇ ਨਾਲ ਜਾਰੀ ਕਰਦੇ ਹਾਂ। ਹੁਣ ਮਿਸਟਰ ਕਾਰਨੀ ਤੇ ਮਿਸਟਰ ਡਗ ਫੋਰਡ ਨਾਲ ਰਿਲੇਟਡ ਖਬਰ ਤੇ ਕੁਇਕਲੀ ਝਾਤ ਮਾਰਦੇ ਹਾਂ ਜੀ। ਅੱਜ ਅੰਟਾਰੀਓ ਦੇ ਮੁਖੀ ਮਿਸਟਰ ਡਗ ਫੋਰਡ ਆਟਵਾ 'ਚ ਹੋਣਗੇ। ਵੈਸੇ ਵੀ ਉਹ ਅੱਜ ਆਟਵਾ ਦੇ ਵਿੱਚ ਜਿਹੜੀ Association of Municipality of Ontario conference ਆ, ਜਿਹੜੀਆਂ ਮਿਊਨਿਸਪੈਲਿਟੀ ਦੀ ਕਾਨਫਰੰਸ ਆ, ਉਹਦੇ ਵਿੱਚ ਭਾਗ ਲੈਣ ਲਈ ਉਹ ਉੱਥੇ ਨੇ। ਬੁੱਧਵਾਰ ਤੱਕ ਉਹ ਚੱਲਣੀ ਆ। ਬਟ ਉਹਨਾਂ ਦੀ ਕਾਫੀ ਦਿਨਾਂ ਦੀ ਵੱਡੀ ਅਨਾਉਂਸਮੈਂਟ ਸੀ, ਕੈਨੇਡਾ ਦਾ ਮੀਡੀਆ ਇਸ ਨੂੰ ਕਾਫੀ ਹਾਈਲਾਈਟ ਕਰ ਰਿਹਾ ਤੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਤੇ ਅੰਟਾਰੀਓ ਮੁਖੀ ਮਿਸਟਰ ਡਗ ਫੋਰਡ ਜਿਹੜੇ ਆ ਉਹ ਅੱਜ ਵਨ ਔਨ ਵਨ ਮੀਟਿੰਗ ਕਰਨਗੇ। ਫੇਸ ਟੂ ਫੇਸ ਦੋਨਾਂ ਦੀ ਮੀਟਿੰਗ ਜਿਹੜੀ ਆ ਉਹ ਹੋਏਗੀ। ਮੀਟਿੰਗ ਦੇ ਵਿੱਚ ਦੋਨੋਂ ਲੀਡਰ ਜਿਹੜੇ ਆ, ਪਤਾ ਲੱਗਾ ਕਿ ਅਫੋਰਡੇਬਿਲਿਟੀ, ਹਾਊਸਿੰਗ, ਕ੍ਰਾਈਮ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਉਹ ਡਿਸਕਸ ਕਰਨਗੇ। ਖਬਰਾਂ ਬੜੇ ਚਿਰ ਦੀਆਂ ਆ ਰਹੀਆਂ ਨੇ ਕਿ ਮਿਸਟਰ ਡਗ ਫੋਰਡ ਇਸ ਗੱਲ ਦੀ ਮੰਗ ਕਰਨਗੇ ਕਿ ਕੈਨੇਡੀਅਨ ਲੋਕਾਂ ਨੂੰ ਜਿਹੜਾ ਅਮਰੀਕਨ ਟੈਰਿਫ ਆ ਉਹਦੇ ਤੋਂ ਬਚਾਉਣ ਵਾਸਤੇ ਟੈਕਸ ਦੇ ਵਿੱਚ ਦੋ ਸਾਲ ਦੀ ਜਿਹੜੀ ਆ ਉਹ ਛੋਟ ਦਿੱਤੀ ਜਾਵੇ। ਕਿਸ ਤਰ੍ਹਾਂ ਦੀ ਛੋਟ ਹੋਏਗੀ, ਇਸ ਬਾਰੇ ਇੱਕ ਕਹਿੰਦੇ ਹੈ ਕਿਤੇ ਕਾਜਲ ਕੈਜੂਅਲ ਮੀਟਿੰਗ ਹੈ, ਪਰ ਉਸ ਤੋਂ ਬਾਅਦ ਕੋਈ ਅਨਾਉਂਸਮੈਂਟ ਵੀ ਹੋ ਸਕਦੀ ਆ। ਔਰ ਮਿਸਟਰ ਡਗ ਫੋਰਡ ਜਿਹੜੀ ਹਾਊਸ ਆਫ ਕਾਮਨ ਖੁੱਲਣਾ ਅਗਲੇ ਮਹੀਨੇ, ਉਹਦੇ ਮਾਮਲੇ ਦੇ ਵਿੱਚ ਵੀ ਕੋਈ ਗੱਲਾਂ ਬਾਤਾਂ ਕਰਨਗੇ। ਇਸ ਦੀ ਮੀਟਿੰਗ ਦੀ ਕਾਫੀ ਚਰਚਾ ਹੈ। ਇਹਦੇ ਬਾਰੇ ਅੱਜ ਅਸੀਂ ਤੁਹਾਡੇ ਨਾਲ ਸੋਸ਼ਲ ਮੀਡੀਆ ਰਾਹੀਂ ਜਾਂ ਕੱਲ ਰੇਡੀਓ ਤੇ ਆਪਾਂ ਡਿਸਕਸ ਕਰਨਗੇ ਕਿ ਕਿੱਦਾਂ ਦੀ ਅਨਾਉਂਸਮੈਂਟ ਹੋ ਸਕਦੀ ਆ, ਮਿਸਟਰ ਡਗ ਫੋਰਡ ਕੀ ਮੰਗ ਕਰਦੇ ਨੇ ਪ੍ਰਾਈਮ ਮਿਨਿਸਟਰ ਕੋ, ਖਾਸ ਤੌਰ ਤੇ ਜਿਹੜੀ ਲੋਅਰ ਟੈਕਸ ਕਰਨ ਲਈ ਤਾਂ ਕਿ ਇਕਨੋਮੀ ਨੂੰ ਬੂਸਟ ਕੀਤਾ ਜਾ ਸਕੇ, ਜਿਹੜੀ ਲੋਕਾਂ ਨੂੰ ਅਮਰੀਕਨ ਟੈਰਿਫ ਦਾ ਨੁਕਸਾਨ ਹੋ ਰਿਹਾ ਉਸ ਤੋਂ ਕੁਝ ਕੈਨੇਡੀਅਨਸ ਨੂੰ ਫਾਇਦਾ ਮਿਲ ਸਕੇ। ਅੰਟਾਰੀਓ ਦੇ ਲੋਕਾਂ ਲਈ ਉਹ ਕਾਫੀ ਫਿਕਰਮੰਦ ਨਜ਼ਰ ਆ ਰਹੇ ਨੇ। ਇਸ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਕੁਝ ਹੋਰ ਖਬਰਾਂ ਤੇ ਕੁਇਕਲੀ ਝਾਤ ਮਾਰਦੇ ਜੀ।
ਇੱਕ ਤਾਂ ਖਬਰ ਤੇ ਆਪਾਂ ਬ੍ਰੇਕ ਤੋਂ ਬਾਅਦ ਝਾਤ ਮਾਰਨੀ ਆ। ਇੱਕ ਤਾਂ ਜਿਹੜੇ ਲੰਗ ਕੈਂਸਰ ਨੂੰ ਲੈ ਕੇ ਇੱਕ ਖਬਰ ਇਸ ਵਕਤ ਇਹ ਹੈ ਕਿ ਬਾਈ ਹਜ਼ਾਰ ਤੋਂ ਬਾਅਦ ਜਿਹੜੇ ਐਫ ਇੱਕ ਸੌ ਚੁਰੰਜਾ ਦੇ ਜਿਹੜੇ ਪਿਕਅਪ ਟਰੱਕਸ ਨੇ, ਉਹਨਾਂ ਜਿਨ੍ਹਾਂ ਨੇ ਰੀਅਰ ਐਕਸਲ ਦੀ ਪਾਵਰ ਲਈ ਹੋਈ ਹੈ ਪੁਲਿੰਗ ਵਾਲੇ, ਉਹਨਾਂ ਨੂੰ ਪ੍ਰੋਬਲਮ ਕਹਿੰਦੇ ਜ਼ਿਆਦੀ ਹੈ। ਇਹ ਵੀਹ ਸੌ ਤੇਈ, ਚੌਵੀ ਤੇ ਪੱਚੀ ਮਾਡਲ ਨੇ ਫੋਰਡ ਦੇ ਇੱਕ ਸੌ ਪੰਜਾਹ, ਉਹਨਾਂ ਨੂੰ ਰੀਕਾਲ ਕੀਤਾ ਗਿਆ ਹੈ। ਉਹਨਾਂ ਦੇ ਵਿੱਚ ਕੋਈ ਮੇਜਰ ਇਸ਼ੂਸ ਜਿਹੜੇ ਨੇ ਉਸ ਨੂੰ ਲੈ ਕੇ ਜਿਨ੍ਹਾਂ ਕੋਲ ਹੈਗੇ ਉਹ ਆਪਣੇ ਫੋਰਡ ਦੀ ਡੀਲਰਸ਼ਿਪ ਨਾਲ ਸੰਪਰਕ ਜਿਹੜਾ ਉਹ ਕਰ ਸਕਦੇ ਆ। ਇੱਕ ਜਿਹੜੀ ਕੱਲ ਦੀ ਚਰਚਾ ਹੈ, ਇੱਕ ਵੀਡੀਓ ਕਲਿੱਪ ਜਿਹੜਾ ਕਾਫੀ ਵੱਡੇ ਪੱਧਰ ਤੇ ਜਿਹੜਾ ਵਾਇਰਲ ਹੋ ਰਿਹਾ ਹੈ, ਉਹਦੇ ਬਾਰੇ ਗੱਲ ਆਪਾਂ ਕਰਨੀ ਹੈ। ਉਹ ਹੈ ਸਾਡੇ ਮੀਡੀਆ ਦੇ ਕੁਲੀਗ ਨੇ ਮਿਸਟਰ ਸੋਢੀ ਨਾਗਰਾ ਸਾਹਿਬ ਦੇ ਨਾਲ ਟੋਨੀ ਜੌਲ ਹੋਣਾ ਦੀ ਬਾਤ ਸੀਗੀ, ਜਿਹਦੇ ਵਿੱਚ ਉਹਨਾਂ ਕਲਿੱਪ ਬਣਾਇਆ ਹੈ ਕਿ ਬਵੇੜ ਤੇ ਦੇ ਫੋਰ ਟੈਨ ਏਰੀਆ ਤੇ ਜਿਹੜਾ ਪਲਾਜ਼ਾ ਹੈ, ਉੱਥੇ ਸਿਲਵਰ ਸਿਟੀ ਜਿਹੜਾ ਹੈਗਾ ਆਪਣਾ ਥੀਏਟਰ, ਉਹਦੇ ਬਾਹਰ ਕੁਝ ਜਿਹੜੇ ਨੌਜਵਾਨ ਨੇ ਉਹ ਪਟਾਕੇ ਪਾਉਂਦੇ ਨਜ਼ਰ ਆ ਰਹੇ ਨੇ। ਵੱਡੇ ਪੱਧਰ ਤੇ ਗੱਡੀਆਂ ਦਾ ਰੌਲਾ ਰੱਪਾ ਔਰ ਕੁਝ ਜਿਹੜੇ ਆ ਪਟਾਕੇ ਚੱਲਦੇ ਉੱਥੇ ਨਜ਼ਰ ਆ ਰਹੇ ਨੇ ਤੇ ਕਾਫੀ ਧੂੰਆਂ ਤੇ ਰੌਲਾ ਰੱਪਾ ਕਾਫੀ ਹੈ। ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪੁਲਿਸ ਨੂੰ ਕਾਲ ਕੀਤੀ, ਤੀਹ ਚਾਲੀ ਮਿੰਟ ਉਹਨਾਂ ਨੇ ਵੇਟ ਕੀਤੀ ਪਰ ਉੱਥੇ ਪੁਲਿਸ ਨਹੀਂ ਆਈ। ਹਾਲਾਂਕਿ ਪੁਲਿਸ ਨੂੰ ਉੱਥੇ ਪਹੁੰਚਣਾ ਚਾਹੀਦਾ ਸੀ, ਜਦੋਂ ਇੰਨੇ ਵੱਡੇ ਪੱਧਰ ਤੇ ਜਿਹੜਾ ਆ ਉਹ ਰੌਲਾ ਰੱਪਾ ਪਿਆ ਹੋਇਆ, ਮਾਹੌਲ ਖਰਾਬ ਆ। ਤੇ ਇਸ ਨੂੰ ਲੈ ਕੇ ਉਹਨਾਂ ਨੇ ਲੀਡਰਾਂ ਦੇ ਉੱਪਰ ਕਸੀਦੇ ਵੀ ਕੱਸੇ ਨੇ ਤੇ ਕਿ ਉਹ ਜਦੋਂ ਇੰਨਾ ਵੱਡੇ ਪੱਧਰ ਤੇ ਲੋਕ ਗੁੰਡਾਗਰਦੀ ਮਾਹੌਲ ਖਰਾਬ ਕਰਦੇ ਨੇ, ਉਹਨਾਂ ਨੂੰ ਨੱਥ ਪਾਉਣ ਲਈ ਸਰਕਾਰ ਜਾਂ ਪੁਲਿਸ ਜਿਹੜੀ ਆ ਉਹ ਕਿੱਥੇ ਹੁੰਦੀ ਆ। ਸੋ ਇਹਦੇ ਤੇ ਆਉਣ ਵਾਲੇ ਦਿਨਾਂ 'ਚ ਜ਼ਰੂਰ ਵਿਚਾਰ ਕਰਨੀ ਬਣਦੀ ਹੈ ਔਰ ਅਸੀਂ ਮਹਿਸੂਸ ਕਰਦੇ ਹਾਂ ਕਿ ਇਸ ਮਾਮਲੇ 'ਚ ਜਿਹੜਾ ਕਲਿੱਪ ਹੈ ਜਿਹੜਾ ਵਾਇਰਲ ਹੋਇਆ, ਮਿਸਟਰ ਸੋਢੀ ਨਾਗਰਾ ਸਾਹਿਬ ਨੇ ਜੋ ਕਿਹਾ ਹੈ ਉਹਦੇ ਨਾਲ ਸਹਿਮਤ ਹੋਣਾ ਬਣਦਾ ਵੀ ਹੈ ਤੇ ਹੋਣਾ ਵੀ ਚਾਹੀਦਾ। ਸਾਡੇ ਲੀਡਰਾਂ ਨੂੰ ਇਸ ਮਾਮਲੇ 'ਚ ਜਾਗਣਾ ਚਾਹੀਦਾ, ਪੁਲਿਸ ਨੂੰ ਅਨਸਟੇਬਲ ਬਣਾਉਣਾ ਚਾਹੀਦਾ। ਅਸੀਂ ਆਉਣ ਦਿਨਾਂ 'ਚ ਮੈਂ ਵੈਸੇ ਤੇ ਜ਼ਰੂਰ ਗੱਲ ਕਰੂੰਗਾ, ਮੇਰੇ ਕੁਝ ਜਿਹੜੇ ਪੀਲ ਪੁਲਿਸ ਦੇ ਅਫਸਰ ਆ ਉਹਨਾਂ ਦੇ ਨਾਲ ਅਸੀਂ ਕਾਫੀ ਦੇਰ ਦੇ ਉਹਨਾਂ ਨੂੰ ਇਸ ਮਾਮਲੇ 'ਚ ਰੀਚ ਕਰ ਰਹੇ ਹਾਂ ਕਿ ਅਸੀਂ ਪਬਲਿਕ ਸੇਫਟੀ ਫਰੰਟ ਰਾਹੀਂ ਇੱਕ ਪਬਲਿਕ ਮੀਟਿੰਗਸ ਜਿਹੜੀਆਂ ਉਹ ਕਰਨਾ ਚਾਹੁੰਦੇ ਹਾਂ ਬਰੈਂਪਟਨ ਦੇ ਵਿੱਚ, ਜਿਹਦੇ ਨਾਲ ਲੋਕ ਤੁਹਾਡੇ ਨਾਲ ਫੇਸ ਟੂ ਫੇਸ ਹੋਣ, ਤੁਹਾਨੂੰ ਪੁੱਛਣ, ਜਾਂ ਫਿਰ ਸਾਡੇ ਜਿਹੜੇ ਇਲੈਕਟਡ ਅਫੀਸ਼ੀਅਲ ਨੇ, ਚਾਹੇ ਉਹ ਕਾਉਂਸਲਰ ਨੇ, ਚਾਹੇ ਉਹ ਐਮਪੀ ਨੇ, ਐਮਪੀਪੀ ਨੇ, ਉਹ ਵੀ ਉਹਦੇ ਵਿੱਚ ਸ਼ਾਮਲ ਹੋਣ। ਜਿਹੜੀ ਕੋਆਰਡੀਨੇਸ਼ਨ ਹੈ ਆਮ ਲੋਕਾਂ ਦੀ ਤੇ ਸਾਡੇ ਜਿਹੜੇ ਰਿਪਰੈਜ਼ੈਂਟ ਆ, ਇਨਕਲੂਡਿੰਗ ਪੁਲਿਸ ਫੋਰਸ ਜਿਹੜੀ ਆ, ਉਹ ਹੋਣੀ ਚਾਹੀਦੀ ਆ। ਪਰ ਹਾਲ ਦੀ ਘੜੀ ਲੰਮੇ ਸਮੇਂ ਤੋਂ ਅਸੀਂ ਉਹਨਾਂ ਨਾਲ ਅਫੀਸ਼ੀਅਲ ਤੌਰ ਤੇ ਸੰਪਰਕ ਕਰ ਰਹੇ ਹਾਂ, ਜੇ ਉਹਨਾਂ ਨੇ ਸਾਨੂੰ ਇਸ ਮਾਮਲੇ 'ਚ ਕੋਈ ਕੋਆਰਡੀਨੇਟ ਨਹੀਂ ਕੀਤਾ। ਉਮੀਦ ਕਰਦੇ ਹਾਂ ਕਿ ਪੀਲ ਪੁਲਿਸ ਦੇ ਜਿਹੜੇ ਆਫੀਸਰਸ ਨੇ, ਖਾਸ ਤੌਰ ਤੇ ਐਥਨਿਕ ਜਿਹੜੇ ਨੇ, ਕਿਉਂਕਿ ਉੱਥੇ ਸਾਨੂੰ ਅਸੀਂ ਆਪਣੀ ਕਮਿਊਨਿਟੀ ਨਾਲ ਰਿਲੇਟਡ ਮੋਸਟਲੀ ਇੱਥੇ ਵਰਕ ਕਰ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਉਹਦੇ ਵਿੱਚ ਜਿਹੜੇ ਆ ਸਾਡੀਆਂ ਲੈਂਗੁਏਜਸ ਬੋਲਣ ਵਾਲੇ ਪੁਲਿਸ ਅਫਸਰ ਉੱਥੇ ਜਿਹੜੇ ਆ ਸ਼ਾਮਲ ਹੋਣ। ਦੂਜੇ ਵੀ ਹੋਣੇ ਚਾਹੀਦੇ ਨੇ, ਬਟ ਕੋਆਰਡੀਨੇਸ਼ਨ ਸਾਡੀ ਉਹਨਾਂ ਰਾਹੀਂ ਹੋ ਰਹੀ ਹੈ।
ਸੋ ਹਾਲ ਦੀ ਘੜੀ ਅ, ਉਹਨਾਂ ਵੱਲੋਂ ਅ, ਕੋਈ ਬੜਾ ਵਧੀਆ ਰਿਸਪੌਂਸ ਸਾਨੂੰ ਨਹੀਂ ਦਿੱਤਾ ਗਿਆ। ਸੋ ਜੇ ਆਉਣ ਵਾਲੇ ਸਮੇਂ 'ਚ ਨਹੀਂ ਹੁੰਦਾ ਤੇ ਅਸੀਂ ਡੈਫੀਨਿਟਲੀ ਉਹਨਾਂ ਦੇ ਪੁਲਿਸ ਅਫਸਰਾਂ ਦੇ ਨਾਮ ਵੀ ਜਿਹੜੇ ਆ ਉਹ ਉਜਾਗਰ ਕਰ ਦੇਵਾਂਗੇ ਕਿ ਉਹ ਗੱਲਾਂ ਬਾਤਾਂ ਕਰਨ ਨੂੰ ਤਗੜੇ ਨੇ, ਬਟ ਇਸ ਮਾਮਲੇ 'ਚ ਪਲੇਟਫਾਰਮ ਅਸੀਂ ਦੇਣਾ, ਖਰਚਾ ਅਸੀਂ ਕਰਨਾ ਹੈ, ਉਹਨਾਂ ਨੇ ਸਿਰਫ ਉੱਥੇ ਆਣ ਕੇ ਲੋਕਾਂ ਨਾਲ ਗੱਲਬਾਤ ਕਰਨੀ ਹੈ, ਕਿਉਂਕਿ ਜਿਹੜੀ ਸਾਡੀ ਪਬਲਿਕ ਸੇਫਟੀ ਫਰੰਟ ਦੀ ਮੀਟਿੰਗ ਹੋਈ ਸੀਗੀ ਬਰੈਂਪਟਨ ਦੇ ਵਿੱਚ।